ਬਲਿਹਾਰੀ ਗੁਰ ਆਪਣੇ ਨਿਵਾਰ ਸਦਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਸਤਿਨਾਮ ਲਾਗੀ ਵਾਰ ਮਹਿਲਾ ਦੂਜਾ।
ਲਓ ਜੀ, ਆਪਾਂ ਮੱਥਾ ਟੇਕ ਆਏ ਅੰਦਰ। ਅੰਦਰ ਦੀ ਵੀਡੀਓ ਨਹੀਂ ਬਣਾ ਸਕਦੇ ਅਸੀਂ। ਸੋ ਸਵੇਰੇ ਸਵੇਰੇ 5 ਵਜੇ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ।
ਗੁਰ ਬਿਨ ਹੋਰ ਆਧਾਰ। ਮਹਲਾ ਪਹਿਲਾ।
ਨਾਨਕ ਨ ਚੁੱਕਣੀ ਮਨ ਆਪਣੇ ਸੁੱਚੇ, ਛੁਟੈ ਤਬ ਜੋ
ਕਰੇ ਪਸਾਉ ਕਰੋਈ ਸਤ ਸੈ।
ਤੇ ਲੈਸੈ ਜਿੰਦ ਗਵਾਉ।
ਨਾਨਕ ਸੇ ਗਿਆਨ
ਇੱਕ ਵਾਰੀ ਪਹਿਲਾਂ ਅਸੀਂ ਆਏ, ਉਦੋਂ ਬੰਦ, ਇੱਕ ਵਾਰੀ ਅੱਗੇ ਵੀ ਮੈਂ ਦਰਸ਼ਨ ਕਰ ਗਈ ਇੱਥੋਂ ਦੇ। ਤਾਂ ਉਦੋਂ ਹੀ ਇੱਕ ਵਾਰੀ ਉਦੋਂ ਆਏ।
ਲਓ ਜੀ, ਚੱਲ ਪਏ ਅਸੀਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਸਾਰੇ ਜਣੇ। ਪੌਂਟਾ ਸਾਹਿਬ ਤੋਂ ਆਪਾਂ ਪਹੁੰਚਣ ਵਾਲੇ ਨਾਲ। ਕੀ ਹੋ ਗਿਆ? ਇੰਨੇ ਮੋੜ ਘੋੜਾ ਨਾ ਕੰਨਾਂ ਨੂੰ ਆ ਗਏ ਚੱਪੇ, ਕੰਨ ਹੋ ਗਏ ਬੰਦ ਹੁਣ ਸਾਰਿਆਂ ਦੇ। ਓ ਵਾਹਿਗੁਰੂ।
ਬਿਲਕੁਲ ਸਿੱਧਾ ਹੀ ਕੱਟ।
ਹਾਂਜੀ।
ਬਹੁਤ ਟੇਢਾ ਕੱਟ।
ਤਿਰਛਾ ਕੱਟ, ਟੇਢਾ ਨਹੀਂ, ਤਿਰਛਾ, ਤਿਰਛਾ ਕਹਿੰਦੇ ਨੇ।
ਬਹੁਤ ਤਿਰਛਾ ਕੱਟ।
ਤਿਰਛਾ ਕੱਟ ਆ। ਪਰ ਸਵੇਰ ਦਾ ਜੋ ਟਾਈਮ ਸਾਰਾ ਹਜੇ ਕਿੰਨੇ ਹੈ, 6:45 ਹੋ ਗਏ ਆ, ਪਰ ਬੜਾ ਵਧੀਆ ਨਜ਼ਾਰਾ ਬਾਹਰ ਦਾ। ਰੋਡ ਹਜੇ ਖਾਲੀ ਆ, ਪਰ ਹੌਲੀ ਹੌਲੀ ਟ੍ਰੈਫਿਕ ਵਧੀ ਜਾਣ ਡਈ ਆ। ਪਰ ਪਹਾੜਾਂ 'ਚ ਇਹ ਆ ਕਿ ਥੋੜਾ ਹਿਲੀ ਏਰੀਆ ਤੇ ਜਿਹੜੀ ਗੱਡੀ ਆ ਇੰਝ ਹੀ ਚੱਲਦੀ ਆ।
ਅੱਗੇ ਫਿਰ ਬੜਾ ਤਿੱਖਾ ਕੱਟ।
ਅੱਛਾ।
ਤੇ ਆਇਆ ਖੜਾ ਬਸ।
ਸੁਸਤੀ ਪਈ ਆ। ਕਿੰਨੇ ਵਜੇ ਦੇ ਉੱਠੇ ਆ? ਸੁੱਤੇ ਕਾਹਦੇ, ਉੱਠੇ ਹੀ ਰਹੇ ਸਾਰੀ ਰਾਤ ਕੇ। ਇਸ ਤਰ੍ਹਾਂ ਰਿਹਾ।
ਧਿਆਨ ਤੇ ਜਾਣ ਵਿੱਚ ਸੀਗਾ।
3 ਵਜੇ ਚੱਲਣਾ, 2 ਵਜੇ ਚੱਲਣਾ, 1 ਵਜੇ ਚੱਲਣਾ, ਕਰਦੇ ਕਰਦੇ ਸਾਨੂੰ 5 ਵਜੇ ਚੱਲੇ।
4:30।
5 ਵਜੇ।
5 ਵੱਜ ਗਏ, ਮੇਰੇ ਖਿਆਲ 4:40 ਤੇ ਚੱਲੇ ਆਪਾਂ। ਇਸ ਤਰ੍ਹਾਂ ਹੀ ਆ, ਹੌਲੀ ਹੌਲੀ ਨਿਕਲਦੇ ਆ, ਟਾਈਮ ਲੱਗ ਹੀ ਜਾਂਦਾ।
ਕੀ ਆ ਗਿਆ? ਕੱਟ ਤੇ ਕੱਟ ਤੇ ਆਈ ਜਾਣ ਡਿਆ ਤੇ।
ਕੱਟ ਤੇ ਕੱਟ।
ਕੱਟ ਤੇ ਕੱਟ ਹੀ ਚੱਲਣ ਡਿਆ। ਵਾਹਿਗੁਰੂ ਵਾਹਿਗੁਰੂ। ਉਹ ਆ ਗਏ ਤੇਰੇ।
8, 7-8 ਸਾਲ ਪਹਿਲਾਂ ਕੀਤਾ ਸੀ।
ਓਕੇ, ਆ ਗਏ।
ਚੇਤਾ ਭਾਜੀ?
ਲਓ ਜੀ, ਇੱਥੋਂ ਹੁਣ ਵਾਪਸ ਅਲੱਗ-ਅਲੱਗ ਹੋ ਚੱਲੇ ਆਪਾਂ ਆਪਣੀ ਆਪਣੀ ਗੱਡੀਆਂ 'ਚ ਸਾਰੇ ਜਣੇ।
ਉਹ ਗੱਡੀ 'ਚ ਗਿਆ।
ਚੰਗਾ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ ਫਰੈਂਡਸ।
ਭਾਬੀ ਜੀ।
ਚੰਗਾ ਮਾਮੀ ਜੀ, ਸਤਿ ਸ਼੍ਰੀ ਅਕਾਲ।
ਚੰਗਾ ਭਾਬੀ ਜੀ, ਚੰਗਾ ਗੁਰਪ੍ਰਤਾਪ ਭਾਜੀ।
ਚੰਗਾ ਮਾਮੀ ਜੀ।
ਚੰਗਾ ਮਾਮੀ ਜੀ।
ਜੇ ਪਹੁੰਚ ਕੇ ਫੋਨ ਜ਼ਰੂਰ ਕਰਿਓ।
ਭਾਜੀ, ਤੁਸੀਂ ਪਹੁੰਚ ਕੇ ਫੋਨ ਕਰ ਦਿਓ, ਚੰਗਾ। ਧਿਆਨ ਰੱਖਿਓ ਆਪਣਾ ਤੇ ਹੌਲੀ ਗੱਡੀ ਚਲਾਇਓ, ਚੰਗਾ।
ਬਾਏ ਬਾਏ। ਐਵੇਂ ਚੁੰਨੀ ਛੱਡਣਾ।
Bye bye bye.
Mummy.
Bye ਮਾਮੀ।
ਬਾਏ।
Bye vloggers family.
ਤੁਸੀਂ ਵੀ ਨਾਲ ਹੀ ਜੇ। ਜੇ ਧਿਆਨ ਨਾਲ ਵੀ ਨਾ ਪੁੱਤ ਪੈਰ। ਲਓ ਜੀ, ਹੁਣ ਆਪਾਂ ਚੱਲਦੇ ਹਾਂ, ਥੱਕੇ ਪਏ ਹਾਂ ਹੁਣ ਤੇ।
ਉਹ ਥੱਕੇ ਪਏ ਆ।
4 ਘੰਟੇ ਦਾ ਸਫ਼ਰ ਕਰ ਲਿਆ ਸੀ। ਵੇਖ ਲਓ, ਜਦੋਂ ਇੱਕ ਥਾਂ ਤੇ ਬ੍ਰੇਕ ਮਾਰੀ ਤਾਂ ਅੱਧਾ ਘੰਟਾ ਇੰਝ ਹੀ ਨਿਕਲ ਜਾਂਦਾ। ਹੁਣ ਅੱਧਾ ਘੰਟਾ ਨਿਕਲ ਗਿਆ, ਵੇਖ ਲਓ।
ਕੀਤਾ ਕੁਛ ਵੀ ਨਹੀਂ।
ਕੀਤਾ ਕੁਛ ਵੀ ਨਹੀਂ।
ਬਾਥਰੂਮ ਕਰਕੇ ਆ ਗਈ।
ਬਸ ਇਸ ਤਰ੍ਹਾਂ ਹੀ ਆ ਸਰਹੰਦ ਬਲਾਚੌਰ। ਚਲੋ, ਰੁਕਦੇ ਆ ਫਿਰ ਕਿਤੇ ਅੱਗੇ ਜਾ ਕੇ ਬਣਾਏ।
ਇਹ ਲੈ ਬੱਗੂ, ਆ ਵੀ ਬੋਟਲ ਆਪਣੀ। ਹਾਂ, ਪਾਣੀ।
ਲਓ ਜੀ, ਵਿਆਹ ਵੇਖ ਕੇ ਆਪਾਂ ਘਰੇ ਪਹੁੰਚ ਗਏ ਆ। ਬੜੇ ਹੀ ਥੱਕੇ ਸੀ। ਤੇ ਸਵਲਜੋਤ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਸੱਚੀ ਗੱਲ ਆ, ਥਕਾਵਟ ਇੰਨੀ ਜ਼ਿਆਦਾ ਹੋਈ ਕਿ ਹਿੰਮਤ ਹੀ ਨਹੀਂ ਹੈਗੀ ਵੀ ਕੁਛ ਕਰੀਏ। ਆ ਕੇ ਇੰਜ ਲੰਮੇ ਪਏ ਜਿਸ ਤਰ੍ਹਾਂ ਕਿਸੇ ਨੇ ਨਾ ਕੁੱਟ ਕੇ ਸਵਾਇਆ ਹੁੰਦਾ, ਇੰਨੀ ਜ਼ਿਆਦਾ ਨੀਂਦ ਆਈ ਸੀ। ਤੇ ਦਲਜੀਤ ਕੌਰ ਜੀ ਦੇ ਰਾਹ 'ਚ ਆਪਾਂ ਸਕੂਲ ਹੀ ਉਤਾਰਤਾ ਸੀ ਇਹਨਾਂ ਨੂੰ, ਅਸੀਂ ਆ ਗਏ ਅੱਗੇ।
ਅਸੀਂ ਆਪਣੀ ਡਿਊਟੀ ਕਰਕੇ ਆਏ।
ਇਹ ਡਿਊਟੀ ਕਰ ਆਏ।
ਸਾਡੇ ਮੈਮ ਨੇ ਕਿਹਾ ਸੀਗਾ ਕਿ ਛੁੱਟੀਆਂ ਨਾ ਇੰਨੀ ਕਰਿਆ ਕਰੋ, ਤੇ ਮੈਂ ਫਿਰ ਅੱਗੋਂ ਕਿਹਾ, ਮੈਂ ਕਿਹਾ ਠੀਕ ਹੈ ਜੀ, ਜ਼ਰੂਰ। ਫਿਰ ਆਪਾਂ ਪਹੁੰਚ ਗਏ ਸਕੂਲ। ਤੇ ਆਪਾਂ ਸਿੱਧਾ ਦੇਖ ਲਓ, ਦੇਹਰਾਦੂਨ ਤੋਂ ਆਪਾਂ ਸਕੂਲ ਪਹੁੰਚ ਗਏ।
ਸਕੂਲ ਐਂਟਰੀ ਮਾਰੀ ਜਾ ਕੇ। ਮੈਂ ਬੱਚੇ ਵੀ ਆਂਦੇ ਨੇ ਜਦੋਂ, ਮਤਲਬ ਕਿ ਜਦੋਂ ਅਸੀਂ ਛੋਟੇ ਸੀ ਨਾ।
ਬੱਚੇ ਕਹਿ ਰਹੇ ਸੀ। ਅੱਛਾ। ਕਹਿੰਦੇ, "ਮੈਮ, ਤੁਸੀਂ ਤਾਂ ਛੁੱਟੀ ਤੇ ਸੀ।" ਮੈਂ ਕਿਹਾ, "ਮੈਂ ਆ ਗਈ ਹਾਂ ਨਾ।"
ਜਦੋਂ ਅਸੀਂ ਪੜ੍ਹਦੇ ਸੀ ਤੇ ਉਦੋਂ ਜਦੋਂ ਕਿਸੇ ਟੀਚਰ ਨੇ ਸਵੇਰੇ ਨਹੀਂ ਆਉਣਾ ਤੇ ਬੜੀ ਹੈ ਨਾ ਖੁਸ਼ੀ ਹੋਣੀ ਵੀ ਅੱਜ ਫਲਾਣਾ ਟੀਚਰ ਹੈ ਨਹੀਂ ਆ। ਤੇ ਜਦੋਂ ਕਿਤੇ ਹਾਫ ਟਾਈਮ ਜਾਂ ਕਿਤੇ ਵਿੱਚ ਵੇਖ ਲੈਣ, ਫਿਰ ਵੇਖਣਾ, ਹਾਏ, ਇਹ ਕਿੱਥੋਂ?
ਇਹ ਕਿੱਥੋਂ ਆ ਗਏ? ਬਿਲਕੁਲ। ਹਾਲਾਂਕਿ ਮੈਂ
ਉਹੀ ਹਾਲ ਤੁਹਾਡਾ ਹੋਇਆ, ਉਹੀ ਹਾਲ ਤੁਹਾਡਾ ਹੋਇਆ ਹੋਣਾ ਵੀ ਇਹ ਕਿੱਧਰੋਂ।
ਮੈਂ ਕੋਈ ਟੈਸਟ ਨਹੀਂ ਸੀ ਲੈਣਾ ਤੇ ਬਟ ਸਟਿਲ ਕਹਿੰਦੇ, "ਮੈਮ, ਤੁਸੀਂ ਤਾਂ ਛੁੱਟੀ ਤੇ ਸੀ।"
ਬਾਕੀ ਜਿਹੜਾ ਵਿਆਹ ਸਾਡਾ ਬਹੁਤ ਵਧੀਆ ਰਿਹਾ, ਬੜਾ ਇੰਜੋਏ ਕੀਤਾ ਸਾਰਿਆਂ ਨੇ।
ਜੀ।
ਤੇ ਬਸ ਇਹ ਆ ਕਿ ਦੂਰ ਦਾ ਜਿਹੜਾ ਸਫ਼ਰ ਆ ਜਿਹੜਾ ਉਹ ਹੁੰਦਾ ਨਹੀਂ ਇੰਨਾ।
ਉਹ ਹੁਣ ਨਹੀਂ ਹੁੰਦਾ।
ਅਸੀਂ ਬਹੁਤ ਸਫ਼ਰ ਕਰਦੇ ਰਹੇ ਹਾਂ ਹਿਮਾਚਲ। ਅਸੀਂ ਮਤਲਬ ਇੱਕ ਇੱਕ ਵਾਰੀ ਰਸਤੇ 'ਚ ਰੁਕਣਾ ਅਸੀਂ। ਹੁਣ ਤਾਂ ਚਲੋ ਜਾਂਦੇ ਆਪਾਂ ਚੰਡੀਗੜ੍ਹ ਸਟੇ ਕੀਤਾ, ਆਉਂਦਿਆਂ ਤਾਂ ਆਪਾਂ ਸਿੱਧੇ ਆ ਗਏ। ਫਿਰ ਵੀ 8-9 ਘੰਟੇ 'ਚ ਆਪਾਂ ਪਹੁੰਚ ਹੀ ਗਏ ਆ। ਰਸਤੇ 'ਚ ਅਸੀਂ ਰੋਟੀ ਖਾਧੀ ਆ, ਫਿਰ ਇੱਕ ਥਾਂ, ਦੋ ਥਾਂ ਤੇ ਰੁਕੇ ਆ, ਅੱਧਾ ਘੰਟਾ ਇੱਕ ਥਾਂ ਤੇ ਲੱਗ ਗਿਆ, ਘੰਟਾ ਕੁ, 1.5 ਕੁ ਘੰਟਾ, ਫਿਰ ਵੀ 9 ਕੁ ਘੰਟਿਆਂ ਤੱਕ ਆਪਾਂ ਪਹੁੰਚ ਗਏ।
ਸਭ ਨੇ ਜਾਣਾ ਸੀ ਇੱਕ ਥਾਂ, ਉੱਥੇ ਰੁਕ ਗਏ।
7-8 ਘੰਟੇ ਲੱਗ ਹੀ ਜਾਂਦੇ ਦੇਹਰਾਦੂਨ ਦੇ, ਜੇ ਤੁਸੀਂ ਕਿਤੇ ਰੁਕਦੇ ਨਹੀਂ ਆ। ਸੋ ਉੱਧਰੋਂ ਗੁਰਜੀਤ ਦੀਦੀ ਹੁਣੀ ਉੱਧਰ ਨੂੰ ਹੋ ਗਏ, ਅਸੀਂ ਇੱਧਰ ਨੂੰ ਆ ਗਏ ਤੇ ਆ ਕੇ ਆਪਾਂ ਸੌਂ ਗਏ। ਮੇਰੇ ਲਾਗੇ ਹੀ ਸਾਵਲ ਵੀ ਸੀ, ਸਾਵਲ ਨਹਾਉਣ ਚਲੇ ਗਿਆ ਤੇ ਮੈਂ ਉੱਥੇ ਇਸ ਤਰ੍ਹਾਂ ਹੀ ਥੋੜ੍ਹੀ ਜਿਹੀ ਟੇਢੀ ਹੋਈ ਤੇ ਮੈਨੂੰ ਬਾਅਦ 'ਚ ਕਹਿੰਦੇ ਸਾਵਲ ਦੇ ਪਾਪਾ ਵੀ ਤੂੰ ਤੇ ਬੜੇ ਘਰਾੜੇ ਮਾਰੇ। ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕਿੱਧਰ। ਫਿਰ ਉਹ ਰਾਤ ਵੀ ਪੂਰੀ ਇਸ ਤਰ੍ਹਾਂ ਹੀ ਘਰਾੜੇ ਚਲੀ ਗਈ। ਅਸੀਂ ਅਗਲੇ ਦਿਨ ਬਣਾਉਣ ਡਏ ਆ ਵੀਡੀਓ।
ਪਰ ਤੁਹਾਨੂੰ ਪਤਾ ਮੈਂ 10:30, 11 ਵਜੇ ਨਾਲ ਸੁੱਤੀ ਸੀ ਉਸ ਦਿਨ ਵੀ। ਅੱਛਾ। ਕੰਮ ਕਰਕੇ ਸਕੂਲ ਦਾ ਮੇਰਾ ਥੋੜ੍ਹਾ ਪੈਂਡਿੰਗ ਸੀ, ਉਹ ਕਰਕੇ ਸੁੱਤੀ। ਫਿਰ ਅਗਲੇ ਦਿਨ ਵੀ ਮੈਂ ਇਸੇ ਤਰ੍ਹਾਂ ਹੀ ਕੀਤਾ। ਮਤਲਬ ਕਿ ਮੈਂ ਇੰਨੀ ਜ਼ਿਆਦਾ ਸੋ ਨਹੀਂ ਪਾਈ।
ਸੋ ਨਹੀਂ ਪਾਈ। ਸਾਵਲ ਕਹਿੰਦਾ ਹੁੰਦਾ ਮੈਂ ਸੋ ਨਹੀਂ ਪਾਇਆ। ਛੋਟੇ ਹੁੰਦੇ ਸਾਵਲ ਨੇ ਹਰ ਗਲੀਆਂ। ਸਾਵਲ, ਕਿਵੇਂ ਰਹੀ ਰਾਤ? ਮੈਂ ਸੋ ਨਹੀਂ ਪਾਇਆ, ਮੈਂ ਚੰਗੀ ਤਰ੍ਹਾਂ ਸੋ ਨਹੀਂ ਪਾਇਆ। ਤੇ ਹੁਣ ਤੂੰ ਨੇਲ ਖਾ ਲਾ ਸਾਵਲ। ਖਾਣ ਤੇ ਡਿਆ ਆ। ਸੋ ਇਹ ਸੀ ਜੀ ਸਾਡੇ, ਹੁਣ ਸਾਡੇ ਵਿਆਹ ਦੀਆਂ ਵੀਡੀਓ ਆਉਣੀਆਂ ਆ, ਉਹ ਤੁਸੀਂ ਵੇਖਿਓ।
ਨਾ, ਇਹ ਤੇ ਸਭ ਤੋਂ ਲਾਸਟ ਵਿੱਚ ਹੀ ਪੈਣਾ ਹੈ।
ਹਾਂ, ਇਹ ਵਾਲਾ ਸਭ ਤੋਂ ਲਾਸਟ ਹੀ ਪੈਣਾ ਆ। ਸੋ
ਚਲੋ, hope so you have enjoyed, ਹੈ ਨਾ? ਤੁਸੀਂ ਕੀਤਾ ਇੰਜੋਏ ਸਾਡੇ ਨਾਲ, ਸਾਰਾ ਵਿਆਹ ਦੇਖਿਆ। ਜੇ ਨਹੀਂ ਦੇਖਿਆ ਤਾਂ ਦੇਖਿਓ ਜ਼ਰੂਰ, ਵਧੀਆ।
ਤੇ ਬਾਕੀ ਨੂਰ ਨੇ ਬਹੁਤ ਰੌਣਕ ਲਾਈ, ਉਹ ਬੜਾ ਹੀ ਰੌਣਕੀ ਬੱਚਾ ਹੈ, ਹਨਾ? ਹਾਂਜੀ। ਬੜਾ ਮਤਲਬ ਕਿ ਬੜੀ ਛੇਤੀ ਮਿਕਸ ਅਪ ਹੋ ਜਾਂਦਾ ਸਾਰਿਆਂ ਦੇ ਨਾਲ, ਬਹੁਤ ਵਧੀਆ।
ਸੁਭਾਅ ਬਹੁਤ ਵਧੀਆ ਬੱਚੇ ਦਾ।
ਸੁਭਾਅ ਬਹੁਤ ਵਧੀਆ ਉਹਦਾ। ਬਾਕੀ ਉਹ ਮਤਲਬ ਕਿ ਰਬੀਨਾ ਦੇ ਨਾਲ ਵੀ ਇੰਜ ਜਿੱਦਾਂ ਛੋਟੇ ਭਰਾ
ਹੁਣ ਵੀ ਇੱਕ ਛੋਟਾ ਜਿਹਾ ਕਲਿੱਪ ਉਹਦਾ ਆਇਆ ਸੀ ਉਹਦੇ ਘਰ ਦਾ, ਤੇ ਬਹੁਤ ਰੌਣਕੀ ਆ, ਮਤਲਬ ਕਿ ਮਜ਼ਾ ਆਉਂਦਾ ਉਹਦੇ ਨਾਲ ਗੱਲਾਂ ਬਾਤਾਂ ਕਰਕੇ, ਟਾਈਮ ਦਾ ਪਤਾ ਨਹੀਂ ਲੱਗਦਾ ਉਸ ਬੱਚੇ ਨਾਲ।
ਹਾਂ, ਬਹੁਤ ਵਧੀਆ, ਬਹੁਤ ਹੀ ਵਧੀਆ। ਤੇ ਸੋ ਹਾਸਾ ਮਜ਼ਾਕ ਵਾਕਈ ਬੜਾ ਕਰਦਾ ਹੈ।
ਹਾਸਾ ਮਜ਼ਾਕ ਬੜਾ ਕਰਦਾ ਹੈ।
ਉਹ ਤੇ ਘਰੇ ਰੌਣਕ ਹੀ ਲਾ ਛੱਡਦਾ ਹੋਣਾ ਹੈ। ਬਾਕੀ ਉਹ ਕਹਿੰਦੇ ਆ ਕਿ ਬੜਾ ਰੌਣਕ ਲਾਉਂਦਾ ਆ। ਹਾਂਜੀ। ਤੇ ਸੋ
ਬੱਚਿਆਂ ਨਾਲ ਹੀ ਰੌਣਕਾਂ ਨੇ, ਤੇ ਬੱਚੇ ਨਾ ਹੋਣ ਤੇ ਘਰ ਸੁੰਨੇ ਹੋ ਜਾਂਦੇ ਨੇ।
ਹਾਂਜੀ। ਆਹ ਇੱਕ ਸਾਡਾ ਬੱਚਾ ਜਿਹੜਾ ਆਈਪੈਡ ਲੈ ਕੇ ਬੈਠਾ ਆ ਉੱਧਰ। ਕਈ ਬੱਚਿਆਂ ਨੂੰ ਹੁੰਦਾ ਗੱਲਾਂ ਬਾਤਾਂ ਮਾਰਦਾ, ਕਈਆਂ ਨੂੰ ਹੁੰਦਾ ਬਸ ਆਪਣੇ ਫੋਨ ਵਗੈਰਾ ਤੇ ਹੀ ਰਹਿੰਦੇ ਜ਼ਿਆਦਾ, ਹਨਾ?
ਇਹਨੇ ਫੋਨ ਛੱਡਣਾ, ਹੁਣ ਬੁੱਕਸ ਲੈ ਕੇ ਬਹਿ ਜਾਣਾ। ਹਾਂਜੀ। ਦੋ ਹੀ ਕੰਮ ਨੇ ਇਹਦੇ। ਜੇ ਇਹਨੂੰ ਕਹਿ ਦੋ ਕਿ ਵੀ ਹਾਂ ਤੂੰ ਬਾਹਰ ਜਾ ਕੇ ਸਾਈਕਲ ਚਲਾ ਆ, ਕਹੇਗਾ ਮੇਰੇ ਕੋਲ ਕੰਮ ਬੜਾ, ਹੋਮਵਰਕ ਬਹੁਤ ਮਿਲਿਆ। ਪਰ
ਮੈਂ ਇਸ ਟਾਈਮ ਤੇ ਜਾਂਦੀ ਹਾਂ, ਸੈਰ ਕਰਨ ਜਾਂਦੀ, ਨਾਲੇ ਗੁਰਦੁਆਰਾ ਸਾਹਿਬ ਚਲ ਜਾਈਦਾ ਤੇ ਇਹਨੂੰ ਮੈਂ ਰੋਜ਼ ਕਹਿੰਦੀ ਮੇਰੇ ਨਾਲ ਚੱਲ, ਪਰ ਨਹੀਂ ਚੱਲਦਾ। ਸੋ ਮੈਂ ਤਾਂ ਹੁਣ ਚੱਲੀ ਗੁਰਦੁਆਰਾ ਸਾਹਿਬ। ਸੋ ਇਹ ਸੀ ਅੱਜ ਦਾ ਸਾਡਾ ਵਲੌਗ। ਮਿਲਦੇ ਹਾਂ ਜੀ
ਕੱਲ੍ਹ ਨਵੀਂ ਵੀਡੀਓ ਨਾਲ।
ਹਾਂਜੀ।
ਤਦ ਤੱਕ ਲਈ
ਨਵੀਂ ਵੀਡੀਓ ਨਾਲ, ਨਵੀਂ ਉਮੀਦ ਦੇ ਨਾਲ, ਨਵੀਂ ਸਵੇਰ ਦੇ ਨਾਲ।
ਹਾਂ, ਬਿਲਕੁਲ।
ਸਤਿ ਸ਼੍ਰੀ ਅਕਾਲ।
Hope so we will make a cooking videos now, ਹੈ ਨਾ? ਬਣਾਵਾਂਗੇ ਸ਼ਾਇਦ। ਕਿਉਂ? ਮੈਂ ਮੋਟੀਵੇਟ ਕਰ ਰਹੀ ਹਾਂ ਕਿ ਬਣਾਓ ਕੁਕਿੰਗ, ਕਿਉਂ ਕਹਿੰਦੇ ਕਿ ਵੀ ਕੁਕਿੰਗ ਕਰਨ ਲੱਗਿਆਂ ਗਰਮੀ ਬਹੁਤ ਲੱਗਦੀ ਆ ਹੁਣ।
ਗਰਮੀ
ਓਦਾਂ ਸਾਰਾ ਦਿਨ ਕਿਚਨ 'ਚ ਰਹਿੰਦੇ ਨੇ ਕਿ ਵੀ
ਪਤਾ ਕੀ, ਕੁਕਿੰਗ ਦੀ ਵੀਡੀਓ ਨੂੰ ਟਾਈਮ ਬੜਾ ਲੱਗਦਾ ਆ। ਮੈਂ ਵੇਖਿਆ ਵੀ ਵਲੌਗ ਸਗੋਂ ਜ਼ਿਆਦਾ ਲੋਕ ਵੇਖਦੇ ਤੇ ਕੁਕਿੰਗ ਦੀ ਵੀਡੀਓ ਨੂੰ ਸਾਡੇ 2 ਘੰਟੇ ਮੇਰੇ ਬਣਾਉਣ ਤੇ ਲੱਗ ਗਏ, ਮਤਲਬ 3-4 ਘੰਟੇ ਇੱਕ ਵੀਡੀਓ ਲੈਂਦੀ ਆ। ਐਡਾ ਆਸਾਨ ਕੰਮ ਨਹੀਂ ਹੈਗਾ ਇਹ ਬਣਾਉਣਾ,
ਕੱਲ੍ਹ ਮੈਂ ਇੱਕ ਵੀਡੀਓ ਐਡਿਟ ਕਰ ਰਹੀ ਸੀਗੀ, ਹਲਦੀ ਮਹਿੰਦੀ ਦੀ ਰਸਮ, ਔਰ ਮੈਨੂੰ ਇੰਨਾ ਟਾਈਮ ਲੱਗਾ ਉਹਦੇ ਵਿੱਚ ਵੀਡੀਓ ਨੂੰ ਐਡਿਟ ਕਰਦੇ, ਕਿਉਂਕਿ ਇੱਕ ਤਾਂ ਮਿਊਜ਼ਿਕ ਬਹੁਤ ਸੀਗਾ ਤੇ ਮਿਊਜ਼ਿਕ ਜੇ ਆਪਾਂ ਲੈਂਦੇ ਆ ਤੇ ਫਿਰ ਉਹਦੇ ਵਿੱਚ ਕੀ ਹੈ ਕਿ ਕਾਪੀਰਾਈਟ ਆ ਜਾਂਦਾ ਹੈ। ਜੇ ਅਸੀਂ ਇੰਨੀ ਮਿਹਨਤ ਕਰ ਰਹੇ ਹਾਂ ਤਾਂ ਫਿਰ ਉਹ ਤੋਂ ਕਾਪੀਰਾਈਟ ਲੈ ਲਈਏ, ਚੈਨਲ ਸਾਡਾ ਜੇ ਬੰਦ ਹੋ ਜਾਏ ਤਾਂ ਜਾਂ ਕੋਈ
ਮੇਰੇ ਚੈਨਲ ਤੇ ਨਾ 10,000 ਮੇਰੇ ਸਬਸਕ੍ਰਾਈਬਰ ਹੋਣ ਵਾਲੇ ਆ, ਪਰ ਬੜੇ ਅਫਸੋਸ ਦੀ ਗੱਲ ਹੈ ਕਿ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹ ਵੀਡੀਓ ਨਹੀਂ ਵੇਖਦੇ। ਉਹਦੇ 'ਚ ਮੈਨੂੰ ਲੱਗਦਾ ਕਿੰਨੇ 5% ਸ਼ਾਇਦ ਵੇਖਦੇ, ਕਿੰਨੇ ਵੇਖਦੇ ਆ। ਬਾਕੀ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਮੇਰੀਆਂ ਜ਼ਿਆਦਾ ਵੀਡੀਓ ਵੇਖਦੇ ਆ। ਸੋ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਮੈਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਜਿਨ੍ਹਾਂ ਨੇ ਆਲਰੇਡੀ ਪਹਿਲਾਂ ਹੀ ਕੀਤਾ ਹੋਇਆ ਤੇ ਪਲੀਜ਼ ਵੀਡੀਓ ਵੇਖ ਵੀ ਲਿਆ ਕਰੋ।
ਜ਼ਰੂਰ ਹਾਂਜੀ, ਝਾਤ ਮਾਰ ਲਿਆ ਕਰੋ।
ਝਾਤ ਮਾਰ ਲਿਆ ਕਰੋ ਕੀ ਆਇਆ ਤੇ ਕੀ ਨਹੀਂ। ਤੁਹਾਡੀ ਮਰਜ਼ੀ ਹੈ ਨਾ।
ਨਹੀਂ, ਕਈ ਵੇਖਦੇ ਵੀ ਨੇ ਸਾਨੂੰ ਬਹੁਤ ਚੰਗੀ ਤਰ੍ਹਾਂ। ਔਰ ਮੈਂ ਇੱਕ ਗੱਲ ਕਹਿਣਾ
ਕਈ ਬਿਲਕੁਲ ਨਿੱਕੀ ਨਿੱਕੀ ਗੱਲ ਵੀ ਨੋਟ ਕਰਦੇ ਆ ਤੇ ਸਾਨੂੰ ਅਸੀਂ ਬਾਅਦ 'ਚ ਸਾਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਕਿਤੇ ਕੋਈ ਗੱਲ ਕੀਤੀ ਹੈ ਤੇ ਬਾਅਦ 'ਚ ਜਦੋਂ ਕੋਈ ਕਿਸੇ ਦਾ ਫੋਨ ਆਵੇ ਫਿਰ ਪਤਾ ਲੱਗਦਾ ਕਿ ਹਾਂ, ਆਹ ਵੀ ਗੱਲ ਹੈਗੀ ਕਈ ਇੰਨੇ ਧਿਆਨ ਨਾਲ ਵੀਡੀਓਜ਼ ਵੇਖਦੇ ਸਾਰਾ ਕੁਝ।
ਫਿਰ ਉਦੋਂ ਪਤਾ ਲੱਗਦਾ। ਅਸੀਂ ਇਹ ਵੀ ਕੀਤਾ ਹੈ, ਹਾਂ। ਇੱਕ ਨੇ ਹੁਣੇ ਜਿਹੇ ਰੀਸੈਂਟਲੀ ਕਮੈਂਟ ਕੀਤਾ ਕਿ ਵੀ ਤੁਸੀਂ ਬਲੱਡ ਦੀ ਗੋਲੀ ਤਾਂ ਹਰ ਕੋਈ ਲੈਂਦਾ ਆ। ਕਹਿਣ ਦਾ ਭਾਵ ਕੀ ਹੈ ਕਿ ਇਹਦਾ ਮਤਲਬ ਉਹਨਾਂ ਵੀਡੀਓ ਦੇਖੀ ਆ, ਹਨਾ? ਫਿਰ ਇੱਕ ਜਣੇ ਇਹ ਪਿੱਛੇ ਜਿਹੇ ਆਪਾਂ ਇੱਕ ਗੋਲੀ ਗੋਲੀ ਹੋਈ ਪਈ ਆ, ਉਹਦੇ ਵਿੱਚ ਵੀ ਅਸੀਂ ਕੋਈ ਗੱਲ ਕੀਤੀ ਸੀਗੀ ਤੇ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਸੀਗਾ ਕਿ ਇੰਨੀ ਗੋਲੀਆਂ ਨਾ ਖਾਇਆ ਕਰੋ। ਕਹਿਣ ਦਾ ਭਾਵ ਕੀ ਹੈ ਕਿ ਵੀ ਵਾਕਈ ਜਿਹੜੇ ਵੇਖਦੇ ਨੇ ਉਹ ਸਾਡੇ ਨਿੱਕਾ ਨਿੱਕਾ ਕਲਿੱਪ ਦੇਖਦੇ ਨੇ ਤੇ ਜਿਹੜੇ ਨਹੀਂ ਦੇਖਦੇ ਉਹ ਚੱਲ
ਨਹੀਂ ਵੀ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਕਮ ਸੇ ਕਮ ਤੁਸੀਂ ਤਾਂ ਵੇਖਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹ ਪਤਾ ਨਹੀਂ ਕਿਉਂ ਨਹੀਂ ਵੇਖਦੇ, ਜਿਨ੍ਹਾਂ ਨੇ ਨਹੀਂ ਕੀਤਾ ਉਹ ਵੇਖਦੇ ਆ। ਸੋ ਨਹੀਂ ਕੀਤਾ ਵਾਲੇ ਵੀ ਸਬਸਕ੍ਰਾਈਬ ਕਰ ਲਓ ਜੀ।
ਸਾਡਾ ਕਹਿਣ ਦਾ ਮਤਲਬ ਇਹੀ ਆ ਕਿ ਤੁਸੀਂ ਸਾਰੇ ਜਣੇ ਜ਼ਰੂਰ ਸਾਡੀਆਂ ਵੀਡੀਓਜ਼ ਦੇਖਿਆ ਕਰੋ, ਚੰਗੀਆਂ ਲੱਗਦੀਆਂ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।